ਹਾਂ ਬਈ ਪਿਆਰੇ ਬੱਚਿਓ, ਕੱਲ ਤੁਹਾਨੂੰ ਆਪਾਂ ਪ੍ਰਸ਼ਨ ਉੱਤਰ ਸ੍ਰੀ ਗੁਰੂ ਤੇਗ ਬਹਾਦਰ ਜੀ ਨਾਲ ਸੰਬੰਧਿਤ ਸਮਝਾਏ ਸੀ, ਯਾਦ ਆ ਤੁਹਾਡੇ?
ਹਾਂਜੀ।
ਪੁੱਛ ਲਾਂ ਮੈਂ ਤੁਹਾਨੂੰ? ਚੱਲ ਪੁੱਤ ਤੂੰ ਖੜਾ ਹੋ। ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਕਿੱਥੇ ਹੋਈ ਸੀ?
ਉਹ Dehli chadni chok.
ਹਾਂ, Dehli chadni chok ਦੇ।
ਚਾਂਦਨੀ ਚੌਕ।
ਤੁਸੀਂ ਖੜੇ ਹੋ। Dehli chadni chok ਦੇ ਵਿੱਚੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸੀਸ ਕੌਣ ਲੈ ਕੇ ਆਇਆ ਸੀ?
ਜੀ ਭਾਈ ਜੇਤਾ ਜੀ।
ਭਾਈ ਜੈਤਾ ਜੀ।
ਜੇਤਾ ਜੀ।
ਹਾਂ, ਉਹਨਾਂ ਦਾ ਦੂਸਰਾ ਨਾਮ ਬਾਬਾ ਜੀਵਨ ਸਿੰਘ ਜੀ ਵੀ ਉਹਨਾਂ ਨੂੰ ਕਹਿੰਦੇ ਆ। ਠੀਕ ਆ, ਚੱਲ ਪੁੱਤ ਤੂੰ ਖੜੀ ਹੋ। ਰੰਗਰੇਟਾ ਗੁਰੂ ਕਾ ਬੇਟਾ ਕਿਸ ਨੂੰ ਕਿਹਾ ਜਾਂਦਾ ਹੈ?
ਜੀ ਭਾਈ ਜੇਤਾ ਜੀ ਨੂੰ।
ਹਾਂ, ਕੀ ਸੀ ਇਹਨਾਂ ਦਾ?
ਬਾਬਾ ਜੀਵਨ ਸਿੰਘ ਜੀ।
ਬਾਬਾ ਜੀਵਨ ਸਿੰਘ ਜੀ। ਠੀਕ ਹੈ ਬਾਈ। ਗੁਰੂ ਤੇਗ ਬਹਾਦਰ ਜੀ ਨੇ ਕੁਰਬਾਨੀ ਕਿਉਂ ਦਿੱਤੀ?
ਜੀ ਹਿੰਦੂ ਧਰਮ ਦੀ ਰੱਖਿਆ ਲਈ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਕੁਰਬਾਨੀ ਦਿੱਤੀ।
ਹਾਂ, ਹਿੰਦੂ ਧਰਮ ਦੀ ਰੱਖਿਆ ਲਈ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਕੁਰਬਾਨੀ ਦਿੱਤੀ, ਇਸ ਕਰਕੇ ਉਹਨਾਂ ਨੂੰ ਹਿੰਦ ਦੀ ਚਾਦਰ ਵੀ ਕਿਹਾ ਜਾਂਦਾ ਹੈ। ਠੀਕ ਹੈ, ਬੈਠੋ। ਹਾਂ ਪੁੱਤ, ਖੜੀ ਹੋ। ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਕਦੋਂ ਹੋਈ?
ਚੌਵੀ ਨਵੰਬਰ ਸੋਲਾਂ ਸੌ ਪਝੱਤਰ ਈਸਵੀ ਨੂੰ।
ਹਾਂ, ਚੌਵੀ ਨਵੰਬਰ ਸੋਲਾਂ ਸੌ ਪਚੱਤਰ ਈਸਵੀ ਨੂੰ।
ਸੌ ਪਝੱਤਰ ਈਸਵੀ ਨੂੰ।
ਇਹਨਾਂ।